ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਾਡੇ ਨਗਰ ਗੁਰੂਸਰ ਜ਼ਿਲ੍ਹਾ ਫਰੀਦਕੋਟ ਵਿੱਚ ਸੁਸ਼ੋਭਿਤ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਘੋੜਸਰ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਗੁਰੂਸਰ ਨਗਰ ਤੋਂ ਚੜ੍ਹਦੇ ਵਾਲੀ ਸਾਈਡ ਇੱਕ ਕਿਲੋਮੀਟਰ ਖੇਤਾਂ ਵਿੱਚ ਸੁਸ਼ੋਭਿਤ ਹੈ। ਇਸ ਜਗ੍ਹਾ ਨੂੰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੋਈ ਹੈ। ਇਤਿਹਾਸਕਾਰਾਂ ਅਨੁਸਾਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਨੇ ਕਾਂਗੜ, ਬਰਗਾੜੀ, ਬਹਿਬਲ ਕਲਾਂ ਨਗਰਾਂ ਵਿੱਚੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਨੂੰ ਜਾਣ ਸਮੇਂ ਪਿੰਡ ਗੁਰੂਸਰ, ਜਿੱਥੇ ਮੁੱਖ ਗੁਰਦੁਆਰਾ ਸਾਹਿਬ ਗੁਰਦੁਆਰਾ ਪਾਤਸ਼ਾਹੀ ਦਸਵੀਂ ਸੁਸ਼ੋਭਿਤ ਹਨ, ਉਸ ਜਗ੍ਹਾ ਉੱਪਰ ਰੁਕੇ ਸਨ। ਇਸ ਜਗ੍ਹਾ ਉੱਪਰ ਵਣਾਂ ਦੀ ਬਹੁਤ ਹੀ ਵਿਸ਼ਾਲ ਜੰਗਲ ਟਾਈਪ ਜਗ੍ਹਾ ਬਣੀ ਹੋਈ ਸੀ। ਸੋ ਗੁਰੂ ਜੀ ਵਾਤਾਵਰਨ ਪ੍ਰੇਮੀ ਹੋਣ ਦੇ ਕਾਰਨ ਉਹਨਾਂ ਨੇ ਕੁਝ ਸਮਾਂ ਇਸ ਜਗ੍ਹਾ ਉੱਪਰ ਆਪਣੇ ਸਿੰਘਾਂ ਸਮੇਤ ਆਸਣ ਲਾਇਆ। ਇਸ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਇਸ ਬੋਰਡ ਉੱਪਰ ਲਿਖਿਆ ਹੋਇਆ ਹੈ ਜੀ। ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਸ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਸ਼ਾਨਦਾਰ ਇਮਾਰਤ ਬਣੀ ਹੋਈ ਹੈ। ਜੋ ਥੋੜ੍ਹੀ ਬਹੁਤ ਕਾਰ ਸੇਵਾ ਰਹਿੰਦੀ ਹੈ, ਉਸ ਵਾਸਤੇ ਵੀ ਇਸ ਨਗਰ ਦੇ ਨਵਾ ਵਸਨੀਕ ਵੱਧ ਚੜ੍ਹ ਕੇ ਆਪਣੀ ਕਮਾਈ ਵਿੱਚੋਂ ਦਸਵੰਧ ਕੱਢਦੇ ਹਨ। ਇਸ ਜਗ੍ਹਾ ਉੱਪਰ ਸੰਗਤ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਪਿੰਡ ਗੁਰੂਸਰ ਅਤੇ ਨੇੜਲੇ ਨਗਰਾਂ ਵਿੱਚੋਂ ਵੀ ਸੰਗਤਾਂ ਦਿਨ ਸੋਮਵਾਰ ਨੂੰ ਇੱਥੇ ਹਾਜ਼ਰੀ ਭਰਦੀਆਂ ਹਨ ਅਤੇ ਸਾਲਾਨਾ ਦਿਨ ਇੱਕ ਜੇਠ ਨੂੰ ਇਸ ਜਗ੍ਹਾ ਉੱਪਰ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾ ਕੇ, ਜਿਨ੍ਹਾਂ ਦੇ ਭੋਗ ਤਿੰਨ ਜੇਠ ਨੂੰ ਪਾਏ ਜਾਂਦੇ ਹਨ, ਦੇ ਰੂਪ ਵਿੱਚ ਸਾਲਾਨਾ ਦਿਵਸ ਤਿੰਨ ਜੇਠ ਨੂੰ ਮਨਾਇਆ ਜਾਂਦਾ ਹੈ। ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ। ਇਸ ਜਗ੍ਹਾ ਉੱਪਰ ਸ਼ਾਨਦਾਰ ਸਰੋਵਰ ਦੀ ਵੀ ਉਸਾਰੀ ਕੀਤੀ ਗਈ ਹੈ। ਪਿੰਡ ਗੁਰੂਸਰ ਨਗਰ ਦੀਆਂ ਸੰਗਤਾਂ ਦਾ ਇਸ ਜਗ੍ਹਾ ਵਿੱਚ ਅਥਾਹ ਵਿਸ਼ਵਾਸ ਹੈ। ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।